ਦੂਜਾ ਵੱਡਾ ਬੋਕ ਜਿਹਾ ਲੋਟ ਆ ਗਿਆ ਨਾ ਭੈਣ ਦਾ ਉਹਨਾਂ ਦੇ, ਛੋਟਾ ਤਾਂ ਜਾਂ ਠੀਕ ਸੀਗਾ।
ਲੈ ਵੀ ਸਾਧ ਸੰਗਤ, ਅੱਜ ਬਾਬਾ ਭਾਈ ਸੁਖਰਾਮ ਦੇ ਸਥਾਨ ਤੇ ਦਰਬਾਰ ਸਾਹਿਬ ਦੇ ਏਸੀ ਸਾਫ਼ ਕਰਕੇ ਨਿਰਮਲ ਸਿੰਘ ਲਾ ਰਿਹਾ, ਸੇਵਾ ਕਰ ਰਿਹਾ ਏਸੀਆਂ ਦੀ। ਹਵਾ ਘੱਟ ਦਿੰਦੇ ਸੀ, ਏਸੀ ਤਾਂ ਚੱਲਦੇ ਸੀ, ਪਰ ਇਹ ਕਹਿੰਦੇ ਸਾਫ਼ ਸਫਾਈਆ ਕਰਨ ਵਾਲਾ ਫਿਰ ਸਾਲ ਕੁ ਬਾਅਦ ਕਹਿੰਦਾ ਕਰਨਾ ਪੈਂਦਾ, ਫਿਰ ਅੱਜ ਉਹਦੀ ਸਰਵਿਸ ਕਰ ਰਿਹਾ ਨਿਰਮਲ ਸਿੰਘ। ਨਾਲ ਸੰਗਤ ਬੈਠੀ ਆ, ਸਿਆਣ ਤੁਸੀਂ ਆਪੇ ਲਿਓ ਵੀ ਕਿਹੜੇ ਕਿਹੜੇ ਬੰਦੇ ਆ। ਇੱਧਰ ਬੈਠਾ ਸੁਖਮੰਦਰ ਸਿੰਘ, ਉਹ ਆਉਂਦਾ ਚੰਨਾ। ਹਾਂ, ਚੰਨਾ ਬਾਬਾ ਕਹਿੰਦਾ ਐਵੇਂ ਯਾਰ ਤੀਜੇ ਕੁ ਦਿਨ ਖੋਲ ਕੇ ਬਹਿੰਦੇ, ਇਹਨਾਂ ਨੂੰ ਕੀ ਹੋਇਆ?
ਆ ਯਾਰ ਐਵੇਂ ਸਮੋਸੇ ਖਾਣ ਦੇ ਮਾਰੇ।
ਜਦੋਂ ਮੈਂ ਕਿਹਾ ਜੇ ਏਸੀ ਲੋਟ ਕਰਨ ਆਇਆ, ਕਹਿੰਦਾ ਇੰਨੇ ਬੰਦੇ, ਕਹਿੰਦਾ ਇੰਨੇ ਬੰਦੇ ਯਾਰ।
ਮੈਨੂੰ ਆਂਦਾ ਹੱਥ ਨਹੀਂ ਕੋਈ ਲਾਉਂਦਾ ਜਿਹੜਾ ਆਪ ਕਹਿੰਦਾ।
ਆਹ
ਮੈਂ ਕਿਹਾ ਸਵੇਰੇ ਅਸੀਂ ਆਉਣਾ ਨਿਰਮਲ ਨੇ ਫੋਨ ਕਰਨ, ਕਹਿੰਦਾ ਯਾਰ ਕੋਈ ਹੱਥ ਨਹੀਂ ਲਾਉਂਦਾ ਸਾਂਝ।
ਕਹਿੰਦਾ ਯਾਰ ਉਹ ਕੱਲਾ ਆਪਣਾ ਰਾਜਾ, ਕਹਿੰਦਾ ਪੱਖਾ ਜਿਹਾ ਕਹਿੰਦਾ ਕੱਲਾ ਹੀ ਲੋਟ ਕਰਦਾ, ਕਹਿੰਦਾ ਤਾਂ ਇੰਨੇ ਫਿਰਦੇ। ਮੈਂ ਕਿਹਾ ਏਸੀ ਕਰਨਗੇ ਲੋਟ ਅੱਜ। ਵਾਹ ਚੰਨਿਆ ਤੇਰੇ। ਉਧਰ ਬਾਹਰ ਫਿਰ ਨਿਰਮਲਾ ਕੰਮ ਤੇਰਾ ਬੜਾ ਏਸੀਆਂ ਦਾ ਹੀ ਚੱਲਦਾ ਹੀ ਹੈ।
ਏਸੀਆਂ ਦਾ ਹੀ।
ਠੀਕ ਆ,
33 ਸਾਲ ਏਸੀਆਂ ਦਾ ਕੰਮ ਹੀ ਕੀਤਾ, ਉੱਥੇ ਸਿੱਖਿਆ।
ਠੀਕ ਆ, ਠੀਕ ਆ। ਹਾਂ, ਹੁਣ ਤੇਰੇ ਕੋਲ ਐਵੇਂ ਸੰਦ ਵੇਲੇ ਸਾਰਾ।
ਤੇ ਕੰਮ ਹੀ ਕੰਪਨੀ ਦਾ ਕੰਮ ਹੀ ਏਸੀਆਂ ਦਾ ਸੀਗਾ।
ਹਾਂ, ਇੱਥੇ ਯਾਰ ਚੁੱਪ ਕਰਕੇ ਤੇ ਦੁਕਾਨ ਹੀ ਪਾ ਲਾ ਭਾਵੇਂ ਆਪਦਾ ਤੂੰ, ਵਧੀਆ, ਨਾਲੇ ਆਪਣੇ ਗੁਆਂਢ ਨੂੰ ਸੁੱਖ ਯਾਰ, ਕਿੱਥੇ ਦੂਰ ਜਾਣਾ ਪੈਂਦਾ।
ਉਹ ਇੱਕ ਤੇਰੇ ਕੋਲ ਦੂਜਾ ਹੈ ਨਹੀਂ ਬੈਗ ਜਾਂ ਪਾਣੀ ਜਿਹੜਾ ਕੱਲਾ ਉਹ ਲਿਆ ਬਾਹਰ ਸਾਫ ਜਿਹਾ ਕਰਦਾ।
ਹਾਂ
ਚੱਲ ਭਾਈ।
ਹਾਂ, ਸੁੱਖ ਨਾਲ ਬੈਠੇ ਬੰਦੇ ਸਾਰੇ ਬਾਈ, ਚਾਹ ਚੂਹ ਬਣਾ ਕੇ ਛਕਾਉਂਦੇ ਆ ਸੰਗਤ ਨੂੰ।
ਸੇਵੀਆਂ ਰੱਖੀਆਂ ਚੱਲੇ ਨੇ।
ਹਾਂ, ਸੇਵੀਆਂ ਅੱਜ ਸੱਚ ਬਾਈ, ਸੇਵੀਆਂ ਸੱਚ, ਹਾਂ ਸੇਵੀਆਂ ਬਣਾ ਕੇ ਛਕਾ ਰਹੇ ਆ ਸੰਗਤ ਨੂੰ। ਸੰਗਤ ਲਿਆਈ ਆ ਸੇਵੀਆਂ 'ਚ, ਸੇਵੀਆਂ ਬਣਾ ਕੇ ਸ਼ੇਰ ਹੋਣੀ ਫਲ ਚੰਨਾ ਛਕਾ ਰਹੇ ਆ।
ਇਹ ਚੈੱਕ ਕਰਕੇ ਫੇਰ।
ਕਨੀ ਕੀ ਕਹਿੰਦੇ ਦਾਲ ਬਣਾਈ, ਕਨੀ ਕੀ ਐਂ ਜੇ ਇੱਕ ਘੜਾ ਜਿਹਾ ਵੀ ਪਾਉਂਦੇ ਹੁੰਦੇ ਆ। ਵੱਡੀ ਬਹੂ ਨੇ ਨਾ ਸੇਵੀਆਂ ਬਣਾਈਆਂ, ਘਿਓ ਵੱਡੀ ਬਹੂ ਦਾ ਨਾਂ ਐ ਜੇ ਕਰਦੇ ਹੁੰਦੇ ਆ। ਉਹ ਗੱਲ ਆ ਤੇ
ਤੇ ਦਾਲ ਬਣਾਵੇ ਘਿਓ, ਵੱਡੀ ਬਹੂ ਦਾ ਨਾਂ। ਸੇਵੀਆਂ ਬਣਾਉਂਦਾ ਘਿਓ ਤੇ ਚੱਲੇ ਦਾ ਨਾਂ।
ਮੈਂ ਮੰਦਰਾ ਮੰਦਰਾ ਫੜਾ ਬੋਲ ਬਾਲ ਕੇ ਬਾਈ।
ਹਾਂ।
ਤੂੰ ਸ਼ੇਰ ਇੱਕ ਤੈਨੂੰ ਛੋਟੀ ਜਿਹੀ ਚੀਜ਼ ਹੋਰ ਦਿੱਤੀ ਸੀ।
ਉਹ ਹਾਂ, ਉੱਥੇ ਪਈ ਆ ਹੁਣ ਉਹ ਲਿਆ ਪੱਤੀ ਜੀ ਚੱਕ ਕੇ।
ਓਏ ਨਹੀਂ ਨਹੀਂ, ਉੱਥੇ ਨਾ ਮਾਰੇ ਸਾਡੇ ਕੋਲੇ ਜਿੱਥੇ ਮੈਂ ਬੈਠਾ ਸੀ, ਐਡੀ ਪਲੇਟ ਪਈ ਵੱਡੀ।
ਉਹ ਜਿਹੜੀ ਜਿੱਥੇ ਤੇਰਾ
ਲਿਆ ਵੀ ਲਿਆ ਲਿਆ ਭੱਜ ਕੇ, ਸ਼ਾਬਾਸ਼। ਚੱਕ ਲਿਆ, ਚੱਕ ਲਿਆ ਭੱਜ ਕੇ ਕਰਾ। ਅੱਜ ਤਾਂ ਦਿਨ ਵੀ ਰੱਬ ਨੇ ਠੰਡਾ ਕਰਤਾ ਹਨਾ।
ਪੂਰਾ ਹੀ ਕਰ।
ਮੌਸਮ ਠੰਡਾ ਅੱਜ। ਬੱਦਲ ਦੀ ਵੀ ਹੁਣ ਤਿਆਰੀ ਆ ਬਸ।
ਛੱਲੀਆਂ ਬਹੁਤ ਰਹੀਆਂ, ਬੋਰੀਆਂ ਭਰ ਭਰ ਲਈ ਜਾਂਦੇ।
ਹੈਂ?
ਛੱਲੀਆਂ ਫਿਰ ਐਵੇਂ ਹੀ ਹੁੰਦਾ ਬਾਈ, ਜਦੋਂ ਮਸ਼ੀਨ ਹਨੇਰੇ ਵੱਢ ਕੇ ਗਈ ਆ ਨਾ ਰਾਤ ਹਨੇਰੇ।
ਆਹ ਤਾਂ ਨਹੀਂ ਵੱਡੀ ਜੀ।
ਨਹੀਂ, ਆਹ ਨਹੀਂ ਵੱਢੀ, ਇੱਧਰ ਇੱਧਰ ਵੱਢਤੀ 2-2.5 ਕਿੱਲੇ।
ਤੇ ਕਣਕ ਜਿਹੜੀ ਕੰਬਾਈਨ ਨਾਲ ਬਣਾਉਂਦੇ ਆਪਾਂ,
ਰਾਤ ਰੋਟੀ ਖਾ ਕੇ ਆ ਕੇ ਮੈਂ ਮੁੜ ਚੱਲੇ ਘਰ ਨੂੰ ਜਦੋਂ ਆਈ ਆ।
ਤੇ ਫੇਰ
ਮੈਂ ਕਿਹਾ ਉਹ ਤਾਂ ਦੀਦਾ ਕੋਈ ਨਹੀਂ, ਕੀ ਕਰੂ ਉਹਦੇ ਨੇ ਛੱਡ ਦਿੱਤੀ।
ਤੇ ਅੱਗੇ ਟਾਂਡੇ ਹੋਰ ਰਹਿ ਜਾਂਦੇ ਉਵੇਂ।
ਹਾਂ, ਬਚਾ ਲੱਗੇ ਬਈ ਤੜਕੇ ਦੂਜਾ ਬੋਰੀਆਂ ਵਾਲੇ ਆਦੇ ਦੋ ਦਿਨ ਫਿਰਦੇ ਸੀ। ਤੇ ਉਹਨਾਂ ਜਿਹੜੀ ਮਸ਼ੀਨ ਮਸ਼ੂਨ ਦੇ ਟਾਇਰ ਟੂਰ ਨਾਲ ਵਿੱਧੀ ਮੁੱਧੀ ਜਾਂਦੀ ਆ, ਉਹ ਵੀ ਥੱਲੇ ਰਹਿ ਜਾਂਦੀ ਆ। ਬਾਕੀ ਕਈ ਵਾਰ ਨੀਵੀਂ ਛੱਲੀ।
ਤੇ ਕਿਆ ਟਾਂਡਾ ਵੀ ਰਹਿ ਜਾਂਦਾ।
ਬਈ ਜੇ ਟਾਂਡਾ ਟੇਢਾ ਹੋ ਗਿਆ, ਉਹਨਾਂ ਛੱਲੀ ਨਹੀਂ ਦੂਰ ਦੀ।
ਹਾਂ, ਉਹ ਰਹਿ ਜਾਣਾ। ਕਿੰਨੀ ਸੋਹਣੀ ਸਿਨਰੀ ਬਣ ਜਾਂਦੀ ਆ ਬਾਬੇ ਦੀ ਯਾਰ। ਦਰਖਤ ਦੀਂਹਦੇ ਆ ਬੈਦੀ ਕਿਵੇਂ ਲੈ ਹਰੇ ਹਰੇ ਹਰੇ। ਵੱਡੇ ਕੂਲਰ ਚੱਲਦੇ ਆ ਯਾਰ, ਕਿੱਡਾ ਕੂਲਰ ਆ ਦੇਖ ਬਾਬੇ ਦਾ, 20,000 ਦਾ ਹੈ।
ਤੇ ਕੰਬਾਈਨ ਨਾਲ ਕਣਕ
ਕੋਲ ਪਾਲਾ ਲੱਗਣ ਲਾਉਂਦਾ ਤੇ ਫੁੱਲ ਤੇ ਛੱਡਿਆ। 10 ਮੰਜੇ ਡਾਲਾ ਪਤਾ ਹੋ ਤਾਈਂ ਪਰੇ ਨੂੰ ਐ।
ਕੁਆਂਟਲ ਕਣਕ ਕਿੱਲੇ ਮਗਰ ਰਹਿ ਜਾਂਦੀ ਹੈ ਕੰਬਾਈਨ ਕਣਕ।
ਮੱਕੀ ਵਾਲੀ।
ਸਭ ਝੋਨਾ ਵੀ ਰਹਿੰਦਾ ਯਾਰ, ਕਿੰਨਾ ਤਾਂ ਮਗਰੋਂ ਹਰਾ ਹੋ ਜਾਂਦਾ।
ਆਹ ਦੀਪੇ ਦੇ ਵਿਚਾਰਾ ਇੰਨਾ ਝੋਨਾ ਹਰਾ ਹੋਇਆ ਸੀ, ਮੈਨੂੰ ਪਤਾ
ਦੇ ਰਹੇ ਆਪਾਂ ਕਿੰਨਾ ਹਰਾ ਹੋ ਜਾਂਦਾ।
ਕੁਆਂਟਲ ਤਾਂ ਝੋਨੇ ਤੋਂ ਵੱਧ ਹੀ ਰਹਿੰਦਾ। ਇਹਦਾ ਮੈਨੂੰ ਇਹਦਾ ਵੀ ਇੱਕ ਲੱਖ ਦਾ ਸੱਤ ਸੱਤ ਬੋਰੀਆਂ ਭਰ ਕੇ ਲੈ ਕੇ ਜਾਂਦੇ ਆ।
ਤੈਰ ਬਹੁਤ ਜਾਂਦਾ ਬਈ ਇਹਦੇ ਨਾਲ।
ਦੂਜਾ ਆਪਣਾ ਨਿਰਮਲਾ ਏਸੀ ਵੱਧ ਤੋਂ ਵੱਧ ਰੇਟ ਕਿੰਨਾ, ਯਾਨੀ ਚੰਗੇ ਤੋਂ ਚੰਗੇ ਏਸੀ ਦਾ ਕਿੰਨਾ ਰੇਟ ਹੋਊਗਾ?
ਕੋਈ ਮੁੱਲ ਨਹੀਂ, ਇੱਕ ਏਸੀ ਇਹੋ ਜਿਹਾ ਆਪਣੇ ਪਿੰਡ ਦੋ ਏਸੀ ਬਹੁਤ ਆ, ਪੂਰੇ ਪਿੰਡ ਵਾਸਤੇ ਦੋ ਏਸੀ।
ਹਾਂ। ਅੱਛਾ।
5 ਕਰੋੜ ਰੁਪਇਆ ਲੱਗੂ ਸਾਰੇ ਪਿੰਡ ਦੇ।
ਬੱਲੇ।
ਪਾਈਪ ਲਾਈਨ ਪਾ ਕੇ ਜਿਵੇਂ ਪਾਣੀ ਲਾਈਨ ਪਈ ਐ ਪੈ ਜੂ, ਘਰ ਘਰ ਦਾ ਪੈਪ ਛੱਡੇ ਜਾਊ।
5 ਕਰੋੜ ਰੁਪਈਏ ਦਾ ਇੱਕ ਇੱਕ ਹੀ ਦੋ ਦੋ ਏਸੀ ਬਹੁਤ ਆ ਪਿੰਡ ਸਾਰੇ ਚ।
ਦੋ ਏਸੀ ਲੱਗਣਗੇ ਸਾਰੇ ਪਿੰਡ ਵਾਸਤੇ।
ਪੈਪ ਪੈ ਕੇ।
ਜਿਵੇਂ ਬਾਹਰਲਾ ਸਿਸਟਮ ਆ।
ਜਿਵੇਂ ਬਾਹਰਲਾ ਸਿਸਟਮ ਆ।
ਪਿੰਡੋਂ ਬਾਹਰ ਫਿੱਟ ਹੋਊਗਾ, ਪਾਈਪ ਲਾਈਨ ਪਊਗੀ ਇਹਦੀ।
ਹਾਂ।
ਤੇ ਕਰੰਟ ਫਿਰ ਉਹਨੂੰ ਤਾਂ ਫਿਰ
ਵੈਸੇ ਨਹੀਂ ਰੱਖਣਾ ਪੈਣਾ ਉਹਦਾ ਹੱਥ।
ਉਹ ਤਾਂ ਫਿਰ ਸਪੈਸ਼ਲ ਹੀ ਰੱਖਣਾ ਪਊਗਾ। ਊਂ ਜਿਵੇਂ ਆਪਾਂ ਹੁਣ ਆਮ ਸੁਭਾਅ ਗੱਲ ਕਰਦੇ, ਮੈਂ ਕਿਹਾ ਹੁਣ ਆਪਾਂ 40 ਦਾ ਕਹਿੰਦੇ, ਇੱਕ 50 ਦਾ ਹੁੰਦਾ, ਇੱਕ ਇਹ
ਹਾਂ, ਜਿਹੜਾ ਹੈਗਾ 50-55 ਹਜ਼ਾਰ ਦਾ ਏਸੀ, ਉਹ ਏਸੀ ਵਧੀਆ ਫਲਸਮਾ ਕਹਿੰਦੇ ਉਹਨੂੰ।
ਅੱਛਾ।
ਫਲਸਮੇ ਦਾ ਮਤਲਬ ਹੁੰਦਾ ਵੀ ਕਈ ਬੰਦਾ, ਮੈਂ ਸਿਗਰਟ ਪੀਂਦਾ, ਤੁਸੀਂ ਪੀਂਦੇ ਨਹੀਂ ਗੇ, ਬੈਠੇ ਆਪਾਂ ਇੱਕੋ ਕਮਰੇ 'ਚ ਆ, ਤੁਹਾਨੂੰ ਵਾਸਨਾ ਨਹੀਂ ਆਉਂਦੀ ਸਿਗਰਟ ਦੀ।
ਹਾਂ। ਹਾਂ। ਉਹ ਨਹੀਂ ਆਉਣ ਦਿੰਦਾ।
ਹਾਂ, ਉਹ ਏਸੀ ਨੇ ਖਿੱਚੀ ਜਾਣੀ ਹੈ, ਜੋ ਧੂੰਆਂ ਸਿਗਰਟ ਦੀ ਵਾਸਨਾ ਉਹ ਏਸੀ ਨੇ ਖਿੱਚ ਲੈਣੀ ਆ।
ਠੀਕ ਆ।
ਉਹਨੂੰ ਫਲਸਮਾ ਕਹਿੰਦੇ।
ਠੀਕ ਆ।
ਉਹ ਏਸੀ ਸਭ ਤੋਂ ਵਧੀਆ।
ਹੂੰ।
ਉਹ ਮਹਿੰਗਾ ਥੋੜ੍ਹਾ, ਉਹ 55,000 ਦਾ, ਮੈਂ ਕਿਹਾ 60,000 ਦਾ ਹੋਊ।
ਠੀਕ ਆ, ਠੀਕ ਆ।
ਉਹ ਸਭ ਤੋਂ ਬਿਹਤਰ ਏਸੀ ਆ।
ਹਾਂ।
ਆ ਜਿਹੜਾ ਹੁਣ ਦੀਵਾਨ ਪੱਖਾ ਲਾਇਆ ਇੱਥੇ ਆਪਣੇ ਬਾਬੇ ਦੀ ਸਮਾਧ ਚੋਂ, ਇਹ ਘੱਟ ਤੇ ਆ, ਹਵਾ ਤਾਂ ਰੋੜਦੀ ਆ ਇਹਦੀ ਤਾਂ।
ਹਾਂਜੀ, ਘੱਟਦੇ ਆ, ਘੱਟਦੇ ਆ।
ਨਹੀਂ ਆ।
ਇਹ ਤਾਂ ਯਾਰ ਜਿਵੇਂ ਹੁਣ ਆਪਾਂ 30 ਤੇ ਕਰ ਲਿਆ ਇਹਨੂੰ ਤੇ 15 ਆ ਕੇ ਘੱਟ ਤੇ ਕਿੰਨੇ ਦਾ ਜਾਂਦਾ? 15 ਕਿਤੇ 20 ਤੇ ਹੁੰਦਾ ਨਾ
ਕੀ ਏਸੀ?
ਏਸੀ? ਹਾਂ, 15 ਕਿਤੇ।
ਏਸੀ 16 ਤੇ ਹੁੰਦਾ ਸਭ ਤੋਂ ਵੱਧ ਠੰਡਾ।
ਹਾਂ, 16 ਤੇ। ਹਾਂ, ਵੱਧ ਤੋਂ ਵੱਧ ਠੰਡਾ 16 ਤੇ।
ਜਿਹੜਾ ਕਮਰੇ 'ਚ ਜਿਹੜਾ ਬੰਦਾ ਬਿਮਾਰ ਆ, ਉਹਨੂੰ ਤਾਂ 24-25 ਤੇ ਚਾਹੀਦਾ।
ਹਾਂ, ਅਸੀਂ ਤਾਂ ਮੇਰਾ ਵੀ ਆਹ ਬਸ 27 28 ਤੇ ਲਾਇਆ ਹੁੰਦਾ।
ਏਸੀ ਦੀ ਸਿੱਧੀ ਹਵਾ ਆਪਣੇ ਸਰੀਰ ਨੂੰ ਨਾ ਆਵੇ, ਇਹ ਤਾਂ ਬਿਮਾਰੀ ਦਾ ਘਰ ਆ ਨਿਰਾ ਹੀ।
ਹਾਂ। ਬਿਮਾਰੀ ਦਾ ਬਾਈ ਉੱਠਣ ਹੀ ਨਹੀਂ ਦਿੰਦਾ ਯਾਰ।
ਹਾਂ, ਸਿੱਧਾ ਗੋਡਿਆਂ ਨੂੰ ਪੈਂਦਾ।
ਹਾਂ।
ਆ ਹਿੱਲਣੀ ਚਾਹੀਦੀ ਆ ਫਿਰ ਇਹ ਪਲੇਟ ਆਹ।
ਹਾਂ ਹਾਂ ਹਾਂ,
ਉਹ ਕਹਿੰਦੇ ਇੱਕ ਥਾਂ ਰੱਖੋ ਸਿੱਧੀ ਮੰਜਾ ਨੂੰ।
ਇਹ ਉਹ ਤਾਂ ਫਿਰ ਸਿੱਧੀ ਹਵਾ ਸਿੱਧੀ ਆਊਗਾ।
ਜਿਹੜੀ ਆਪਾਂ ਕਹਿੰਦੇ ਨੇ ਆਮ ਇਹ ਸਿੱਧੀ ਹਵਾ ਪੈਂਦੀ ਹੈ, ਜਿਵੇਂ ਥੱਲੇ ਨੂੰ ਉਹ ਮਾਰਦਾ ਫਿਰ ਪੱਖਾ ਘਕਾਉਂਦਾ, ਜੇ ਬੰਦੇ ਤੇ ਸਿੱਧੀ ਪਵੇ, ਸਿੱਧੀ ਤਾਂ ਬਹੁਤ ਨੁਕਸਾਨਦੇਹ ਆ ਇਹ।
ਹਾਂ ਹਾਂ, ਨਾ ਨਾ, ਫੱਟੀ ਹਿੱਲਣੀ ਚਾਹੀਦੀ ਆ ਇਹ।
ਹਾਂ, ਕੱਟੀ ਹਿੱਲਣੀ ਚਾਹੀਦੀ ਆ ਵੀ ਤਾਂਹ ਨੂੰ ਜਾਵੇ ਕਿਤੇ ਠਾਹ ਨੂੰ ਆਵੇ। ਕਿੱਥੇ ਯਾਰ ਦੇਖ ਲੈ ਏਸੀ ਦੇ ਕਿੱਥੇ ਆਪਾਂ ਪਹਿਲੀਆਂ ਚ ਖੇਤਾਂ 'ਚ ਮੋਟਰ ਤੇ ਪੈਂਦੇ ਹੀ ਰਹੇ ਆ, ਪੱਖੇ ਵੀ ਨਹੀਂ ਸੀ ਹੁੰਦੇ ਯਾਰ,
ਉਹ ਸਾਫਾ ਚੱਲੀ ਜਾਂਦਾ।
ਯਾਰ ਜਦੋਂ ਮੈਂ ਗਿਆ, ਆਪਾਂ ਨੂੰ ਪਤਾ ਨਹੀਂ ਸੀ ਕੀ ਚੀਜ਼ ਆ।
ਦੂਜੇ ਨਹੀਂ ਸੀ। ਹਾਂ।
ਸਾਨੂੰ ਉੱਥੇ ਕੰਪਨੀ ਵਾਲੇ ਕਹਿੰਦੇ ਵੀ 1.5 ਟਨ ਦਾ ਏਸੀ ਰੱਖਣਾ ਪਊ।
ਹਾਂ।
ਮੈਂ ਕਿਹਾ ਭੈਣ ਦਾ 1.5 ਟਨ ਦਾ ਏਸੀ, ਟਨ ਕਿਵੇਂ ਚੱਕੂ ਬੰਦਾ ਬਈ?
ਹਾਂ।
ਜਾ ਕੇ ਦੇਖਿਆ ਉੱਥੇ, ਕਹਿੰਦੇ ਵੀ ਆਹ ਏਸੀ ਚੱਕੂ। ਮੈਂ ਕਿਹਾ ਟਨ ਦਾ ਥੋੜ੍ਹਾ ਇਹ, ਕਹਿੰਦੇ 1.5 ਟਨ ਦਾ ਇਹ।
ਹੂੰ।
ਸਾਡਾ ਫੋਰਮੈਨ ਸੀਗਾ ਰਾਖ ਦਾ ਬੰਦਾ,
ਹੂੰ। ਹਾਂ।
ਉਹ ਸਿੰਘ ਮੇਰੇ ਸਿੰਘ ਸਾਹਿਬ।
ਹੂੰ।
ਮੈਂ ਕਿਹਾ ਵੀ ਇਹ 1.5 ਦਾ ਮੈਨੂੰ ਦਿਖਾ ਕਿਵੇਂ ਆ। ਉਹ ਕਹਿੰਦਾ ਨਹੀਂ, ਕਹਿੰਦਾ ਤੁਸੀਂ ਬੇਵਕੂਫ ਆ ਪੰਜਾਬੀ, ਤੁਹਾਨੂੰ ਪਤਾ ਨਹੀਂ ਆ।
ਹੂੰ।
ਮੁੜ ਕੇ ਪੁੱਛਿਆ ਭਾਈ ਕਿਵੇਂ ਆ, ਫੇਰ ਸਾਨੂੰ ਸਮਝਾਇਆ ਉਹਨੇ, ਇਹ 2 ਟਨ ਦਾ ਹੋ ਗਿਆ, 1.5 ਟਨ ਦਾ, 1 ਟਨ ਦਾ, ਪੌਣੇ ਟਨ ਦਾ।
ਹੂੰ। ਆ ਵੀ ਇਹਦੇ ਵਿੱਚ ਪਾਵਰ ਆ ਇਹ। ਆਪਾਂ ਨੂੰ ਪਹਿਲਾਂ ਐਂ ਹੁੰਦਾ ਵੀ ਖਨੀ 1.5 ਟਨ ਪਾਣੀ ਪੈਂਦਾ ਹੋਊ ਇਹਦੇ 'ਚ।
ਸਹੀ ਗੱਲ ਆ। ਮੁੜ ਕੇ 3 ਟਨ ਦਾ ਹੋ ਗਿਆ, 5 ਟਨ ਦਾ ਹੋ ਗਿਆ, 7 ਟਨ ਦਾ ਏਸੀ ਹੋ ਗਿਆ।
ਹੂੰ।
ਇੱਕ ਏਸੀ ਇਹੋ ਜਿਹਾ ਸੀਗਾ ਵੀ ਬਾਹਰਲਾ ਹੀ ਇੱਕ ਚੀਜ਼ ਆ ਉਹਦੀ, ਅੰਦਰ ਤਿੰਨਾਂ ਕਮਰੇ ਜਾਊ, ਅੰਦਰਲੇ ਤਿੰਨ ਪੀਸ ਆ, ਬਾਹਰਲਾ ਇੱਕ ਪੀਸ।
ਹੂੰ।
ਉਹ ਪੈਪ ਪਾ ਕੇ ਤਿੰਨਾਂ ਕਮਰੇ ਲਾ ਤਾ।
ਤੇ ਜੇ ਇਹ ਜਿਵੇਂ ਆਪਾਂ ਹੁਣ ਨਵਾਂ ਲਵਾ ਲਿਆ ਫਰਜ਼ ਕੀਤਾ, ਤੇ ਕਿੰਨੇ ਕੁ ਸਾਲ ਤਾਈਂ ਕੰਮ ਦੇ ਜਾਂਦਾ ਇਹ?
ਇਹ ਸਮਾਈ ਦੇ ਸਿਰ ਤੇ ਆ ਜੀ।
ਠੀਕ ਆ।
ਆਪਣੀ ਸਮਾਈ ਆ ਨੂੰ ਹਫ਼ਤੇ ਪਿੱਛੋਂ ਫਿਲਟਰ ਸਾਫ਼ ਕਰੀ ਚੱਲੋ ਉਹਦੇ, ਤਾਂ ਕੁਛ ਨਹੀਂ ਏਸੀ ਹੁੰਦਾ।
ਹਾਂ,
ਜਦੋਂ ਕਮਰੇ ਵਿੱਚ ਝਾੜੂ ਮਾਰਨਾ, ਸਫਾਈ ਕਰਨੀ ਹੈ, ਏਸੀ ਬੰਦ ਕਰ ਦਿਓ।
ਬੰਦ ਕਰ ਦਿਓ, ਠੀਕ ਆ।
ਆਪਾਂ ਹੁਣ ਵੀ ਕਮਰਾ ਬੰਦ ਰੱਖੋ, ਭਾਵੇਂ ਸ਼ੀਸ਼ੇ ਪਏ ਦੇਖੋ, ਸ਼ੀਸ਼ੇ ਹੱਥ ਲਾ ਕੇ ਮਿੱਟੀ ਕਿੰਨੀ ਹੁੰਦੀ ਆ, ਉਹ ਮਿੱਟੀ ਸਾਰੀ ਇਹਨੇ ਖਿੱਚਣੀ ਹੁੰਦੀ।
ਹਾਂ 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 ਹਾਂ, ਇਹਨੇ ਖਿੱਚਣੀ ਆ, ਠੀਕ ਆ।
ਜਦੋਂ ਸਫਾਈ ਕਰਨੀ ਹੈ, ਏਸੀ ਬੰਦ ਕਰ ਦਿਓ,
ਤੇ ਜਿਹੜਾ ਉੱਤੇ ਲਾਇਆ ਹੁੰਦਾ ਉਹ ਬਾਹਰ ਨੂੰ ਮਾਰਦਾ ਹਵਾ, ਤੇ ਉਹ ਬਾਹਰ ਨੂੰ ਮਾਰਦਾ।
ਉਹਦਾ ਕੋਈ ਮਤਲਬ ਨਹੀਂ। ਉਹ ਬਾਹਰ ਬੂਰ ਨਹੀਂ ਮਾਰਦਾ, ਉਹਦਾ ਜਿਹੜੇ ਆ ਪੈਪ ਆ ਵਿੱਚ ਨਾ, ਉਹ ਪੈਪਾਂ ਨੂੰ ਠੰਡੇ ਕਰਨ ਵਾਸਤੇ।
ਹੂੰ
ਜੇ ਉਹ ਪੈਪ ਗਰਮ ਹੋ ਗਏ ਨੇ, ਏਸੀ ਨੇ ਬੰਦ ਹੋ ਜਾਣਾ ਉਹਦੇ ਵਾਸਤੇ।
ਹੂੰ ਹੂੰ।
ਬਾਕੀ ਜਦੋਂ ਕਮਰੇ ਵਿੱਚ ਏਸੀ ਲੱਗਾ ਵਾ, ਇੱਕ ਵਾਰੀ ਉਹ ਬਾਹਰ ਖੋਲ੍ਹਿਆ ਤਾਂ ਇੱਕ ਘੰਟੇ ਦੀ ਕੌਂਕੀ ਉਹ ਖਤਮ ਹੋ ਗਈ।
ਭੈਣੇ ਬਰੀਕ ਜਿਹਾ ਮਾਲ ਆ ਵਿੱਚ ਇਹਦੇ, ਦੇਖ ਲਾ ਹਵਾ ਕਿੰਨੀ ਠੰਡੀ ਦਿੰਦਾ ਇਹ।
ਇੱਕ ਘੰਟੇ ਪਿੱਛੋਂ ਫਿਰ ਉਹਨੂੰ ਠੰਡਾ ਹੋ ਗਿਆ।
ਹੂੰ।
ਨਿਰਮਲਾ ਜੇ ਭਲਾ ਕਮਰੇ ਨੂੰ ਕਲੀ ਜੀ ਕਰਾਏ, ਰੰਗ ਕਰਾ ਦੇ, ਫੇਰ ਠੰਡਾ ਬੰਦ ਨਹੀਂ ਰੱਖਦਾ ਵੇ?
ਹਾਂਜੀ,
ਫੇਰ ਠੰਡਾ ਬੰਦ ਰੱਖਦਾ ਜੇ ਤੂੰ ਭਲਾ ਰੰਗ ਕਰਾ ਦੇ।
ਨਹੀਂ, ਉਹਦਾ ਕੋਈ ਮਤਲਬ ਨਹੀਂ।
ਹੈਂ?
ਉਹਦਾ ਡਬਲ ਕੰਧ ਹੋਵੇ, ਜਿਹੜੀ ਆਪਣੀ 9 ਇੰਚੀ ਕੰਧ ਕੱਢੀ ਆ ਨਾ, ਇਹ ਡਬਲ ਕੰਧ ਹੋਵੇ।
ਹਾਂ।
ਡਬਲ ਕੰਧ ਕੱਢ ਕੇ ਇਹਦੇ ਵਿੱਚ ਥਰਮਾਕੋਲ ਭਰਿਆ ਹੋਵੇ ਵਿਚਾਲੇ,
ਅੱਛਾ।
ਫੇਰ ਉਹ ਠੰਡਾ ਵੱਧ ਕਰ।
ਇਹ ਜੇ ਜਿਵੇਂ ਹੁਣ ਆਪਣੇ ਹੁਣ ਬੈਠਕ ਜੀ ਚ ਲੱਗਿਆ ਜਿੱਥੇ ਮੈਂ ਪਿਆ, ਤੇ ਜੇ ਮੈਂ ਉਹ ਬਾਹਰ ਖੁੱਲ੍ਹਾ ਰੱਖ ਲਾਂ ਤੇ ਜਿੱਥੇ ਬੁੜੀਆਂ ਪਈਆਂ ਬਰਾਂਡੇ 'ਚ, ਉੱਥੇ ਆਈ ਜਾਊਗੀ?
ਹਾਂ, ਹਵਾ ਤਾਂ ਆਈ ਜਾਊਗੀ, ਉਹਨੇ ਆਟੋਮੈਟਿਕ ਕੰਮ ਕਰਨਾ ਤੇ ਲੋਡ ਵੱਧ ਪਊਗਾ,
ਹਾਂ, ਲੋਡ ਵੱਧ ਪਊਗਾ।
ਲੋਡ ਵੱਧ ਹੋ ਜਾਣਾ।
ਆਹ ਠੰਡਾ ਤਾਂ ਲੱਗ ਜਾਂਦਾ ਘਰ ਨੂੰ।
ਠੰਡਾ ਤਾਂ ਲੱਗ ਜਾ ਕਰਨਾ, ਪਰ ਉਹਨੇ ਆਟੋਮੈਟਿਕ ਬਾਹਰ ਲੈਣੇ ਬੰਦ ਨਹੀਂ ਹੋਣਾ, ਉਹਨੇ ਚੱਲੀ ਜਾਣਾ,
ਹੂੰ। ਠੀਕ ਆ, ਠੀਕ ਆ, ਠੀਕ। ਹੂੰ।
ਆਟੋਮੈਟਿਕ ਘੱਟ ਪਈ।
ਕਿੱਥੇ ਇਹ ਆਟੋਮੈਟਿਕ ਕੱਟ ਹੋ ਜਾਣੀ ਆਪਦਾ, ਜਦੋਂ ਚੁੱਪ ਜਿਹਾ ਹੋ ਜਾਂਦਾ ਤੇ ਫਿਰ ਚੱਲਦਾ ਫੁਰ ਫੁਰ ਕਰਕੇ।
ਹਾਂ,
ਜੇ ਆਪਣੇ ਲੁੱਬੀ ਆ ਨਾ, ਲੁੱਬੀ ਬਣਾਈ ਵੀ ਆ, ਜਾਂ ਉਹਦੇ ਚ ਪੌੜੀਆਂ ਅੰਦਰ ਦੀ ਚੜ੍ਹਦੀਆਂ, ਉਹ ਵੀ ਪੈਂਦੀਆਂ ਬੰਦ ਕਰਨੀਆਂ ਪੈਂਦੀਆਂ ਤਾਂ ਠੰਡਾ ਹੋਊ, ਨਹੀਂ ਉਹਦੇ ਵਿੱਚ ਤਾਂ ਨਿਕਲੀ ਜਾਂਦੀ।
ਹਾਂ, ਨਿਕਲ ਜਾਂਦੀ।
ਆਪਣਾ ਦਰਬਾਰ ਸਾਹਿਬ ਆ ਤੇ ਜਿਹੜਾ ਦਰਬਾਰ ਸਾਹਿਬ ਬਣਿਆ, ਇਹਦਾ ਏਰੀਆ ਜਿਹੜਾ ਹੈਗਾ ਸਹੀ, ਇਹਦਾ 10 ਟਨ ਦਾ, 10 ਟਨ ਚਾਹੀਦਾ ਇਹਦੇ ਵਿੱਚ।
ਹਾਂ ਹਾਂ। ਤੇ ਇਹਦੇ 'ਚ ਲੱਗਿਆ 3 ਟਨ।
ਇਹ ਚ ਲੱਗਿਆ ਸਾਰਾ 3 ਟਨ ਏਸੀ, 1.5 ਟਨ ਦਾ 2 ਏਸੀ ਠੰਡਾ ਕੀ ਕਰਨਗੇ?
ਹੂੰ, ਦੋ ਤਿੰਨ ਚਾਹੀਦੇ ਇਹਦੇ 'ਚ।
ਹੁਣ ਬੰਦਾ ਜਦੋਂ ਬਾਹਰੋਂ ਆਉਂਦਾ ਗਰਮੀ ਚੋਂ, ਉਹ ਕਹਿੰਦਾ ਇੱਕਦਮ ਮੈਨੂੰ ਠੰਡਾ ਹੋਵੇ। ਹੁਣ
ਹਾਂ।
ਬਾਹਲਾ ਵੀ ਮਾੜਾ ਭੈਣ ਦਾ ਇੱਕਦਮ ਬੰਦ ਕਰਨਾ, ਮੁੜ ਕੇ ਜਦੋਂ ਬਾਹਰ ਨਿਕਲਣਾ ਗਰਮੀ ਲੱਗ
ਪਹਿਲੀਆਂ ਪਹਿਲੀਆਂ ਜਦੋਂ ਲੱਗੇ ਲੱਗੇ ਜਾਂ ਯਾਰ ਉਹ ਤਾਂ ਜ਼ੁਕਾਮ ਬਹੁਤ ਕਰਾਇਆ ਹਨਾ, ਜਦੋਂ ਲੱਗੇ ਲੱਗੇ ਜੇ ਆ।
ਉਹ ਬੰਦਾ ਠੰਡੇ ਥਾਂ ਤੋਂ ਨਿਕਲਦਾ, ਹੁਣ ਤੇ ਗੱਡੀ ਲਾ ਲਓ, ਗੱਡੀ ਜੇ ਉਹਦੀ ਕਢਾਉਣੀ ਉਹਨੂੰ 10 ਮਿੰਟ ਪਹਿਲਾਂ ਏਸੀ ਬੰਦ ਕਰ ਦਿਓ।
ਹਾਂ ਹਾਂ।
ਜਦੋਂ ਆਪਾਂ ਇੱਕਦਮ ਬੰਦ ਕਰਦੇ ਆ ਤੇ ਬਾਹਰ ਨਿਕਲਦੇ ਆ, ਬਾਹਰ ਗਰਮੀ ਆ, ਉਹ ਜ਼ੁਕਾਮ ਹੀ ਲੱਗਣਾ।
ਗਰਮੀ ਆ। ਹੂੰ।
ਏਸੀ ਰੋਕਣ ਤੋਂ ਪਹਿਲਾਂ, ਗੱਡੀ ਰੋਕ ਕੇ ਆਉਣ ਤੋਂ ਪਹਿਲਾਂ ਤੇ ਉਹਨੂੰ ਏਸੀ ਬੰਦ ਕਰ ਦਿਓ। ਪੱਖਾ ਚਾਲੂ, ਪੱਖੇ ਨੂੰ ਚੱਲੀ ਜਾਣ ਪੂਰੇ।
ਬਿਲ ਹਾਂ।
ਫੇਰ ਹੋਇਆ ਮਾੜਾ ਜਿਹਾ ਆ ਫਾਰੇ ਬੋਰਡ ਦੇ
ਇੱਥੇ ਬੋਰਡ ਆ ਦੇ, ਇੱਥੇ ਪਿਆ ਬੋਰਡ ਜਾਂ ਲਾ ਲਾ ਉਰੇ।
ਆ ਬੋਰਡ ਫੜਿਆ ਕਿੱਥੇ ਚੜਿਆ। ਆ ਲਾ।
ਚੱਲ ਪਿਆ।
ਚੱਲੀ ਤਾਂ ਤੇਰੀ ਇਹਨੇ ਵੇਚਦੀ ਹੋਣੀ ਇਹ ਆਈ ਲੈ ਨਾ ਆ ਹੁਣ ਆਈ ਆ।
ਬਾਈ ਬਾਹਰ ਦਾ
ਹੈਂ, ਉਹਦੇ ਚੱਲੀ ਜਾਂਦੀ ਪਲੇਟ
ਉਹਦੇ ਆ ਜਾ ਸਾਫ ਨਹੀਂ ਕੀਤਾ ਆ ਦੇਖ ਲੈ।
ਆ, ਉਹ ਵੀ ਫੜਾਤੀ ਪਲੇਟ ਜੀ ਲਿਆ ਕੇ।
ਉਹ ਕੀ ਕਰਦਾ ਸੀ?
ਹੁਣ ਇਹ ਜਿਹੜਾ ਚੱਲ ਪਿਆ ਸੀ ਆਪਣਾ ਅੰਦਰਲਾ ਹਿੱਸਾ ਚੱਲ ਪਿਆ,
ਹੂੰ।
ਬਾਹਰਲਾ ਨਹੀਂ ਚੱਲਿਆ। ਬਾਹਰਲਾ ਹੁਣ ਤੁਹਾਨੂੰ ਮੈਂ ਦੱਸਦਾ ਕਿਵੇਂ ਚੱਲੂਗਾ। ਇਹਦੇ ਵਿੱਚ ਟਾਈਮਰ ਹੁੰਦਾ 2.5 ਤੋਂ 3 ਮਿੰਟ ਦਾ।
ਅੱਛਾ,
ਜਿਹੜਾ ਬਾਹਰਲਾ ਏਸੀ ਚੱਲਣਾ ਉਹ 2.5 ਤੋਂ 3 ਮਿੰਟ ਲਊਗਾ। ਜਦੋਂ ਹੁਣ ਬਾਹਰਲਾ ਚੱਲ ਪਿਆ ਤੇ ਆ ਬਲਬ ਜਗੂਗਾ। ਜਦੋਂ ਬਾਹਰਲਾ ਚੱਲ ਪਿਆ ਲੜਾਈ ਨਾ ਤਾਰ ਇਹ ਬਾਹਰਲੀ ਦਾ ਕਰੰਟ, ਜਦੋਂ ਬਾਹਰਲਾ ਚੱਲਣਾ ਤੇ ਬਲਬ ਜਗੂ, 2.5-3 ਮਿੰਟ ਲਊਗਾ।
ਹੁਣ ਬਲਬ ਲਾਇਆ ਵਾ ਆਪਣੇ ਦਾ ਜਦੋਂ 3 ਮਿੰਟ ਦਾ ਟਾਈਮਰ ਹੁੰਦਾ ਇਹਦਾ ਏਸੀ ਦਾ, 2-2.5 ਮਿੰਟਾਂ ਬਾਅਦ ਫਿਰ ਜਿਹੜਾ ਬਾਹਰਲਾ ਏਸੀ ਉਹ ਚੱਲਦਾ, ਪਹਿਲਾਂ ਅੰਦਰ ਚੱਲਦਾ, ਫਿਰ ਉਹ ਬਾਹਰ ਨੂੰ ਚੱਲਦਾ।
ਟਾਈਮਰ ਚੈੱਕ ਕਰ
ਹੁਣ ਇਹ ਬਲਬ ਜਗੂਗਾ ਜਦੋਂ ਟਾਈਮਰ ਸਹੀ ਹੋ ਗਿਆ ਪੂਰਾ ਇਹਦਾ। ਐਟੋਮੈਟਿਕ ਚੀਜ਼ਾਂ ਦਿੱਤੀਆਂ ਯਾਰ ਕੁਦਰਤ ਦੀਆਂ ਬੰਦੇ ਨੇ ਬਣਾ ਬਣਾ ਕੇ, ਦੇਖ ਲਾ। ਸ਼ੇਰ ਲਾ ਕੇ ਇੱਧਰ ਪੱਖੇ ਕੋਲੇ ਧਰ ਲਾ ਓਏ, ਇੱਧਰ ਧਰ ਲਾ, ਹਵਾ ਹਾਰੇ ਠੰਡੇ ਥਾਂ। ਇਹ ਨਾ ਭਾਈ ਮਿੱਠਾ ਮੁੱਠਾ ਪਾਇਆ ਵਾ,
ਉਹ ਮੈਂ ਨਾ ਜਾਂਦਾ ਨੇ ਮਿੱਠਾ ਪਾ ਕੇ
ਘਾਟਾ ਫਿਰ ਪਾ ਲਾ।
ਨਹੀਂ ਤਾਂ ਮੈਂ ਉੱਠ ਗਿਆ ਇੱਥੋਂ ਉੱਠ ਕੇ।
ਅੱਛਾ,
ਮੈਂ ਕਹਿੰਦਾ ਕੋਲ ਕੋਲ ਖੜ ਕੇ ਤੇ ਨਾਲ ਦੇ ਕਹਿੰਦਾ ਦੁੱਧ ਘੱਟ, ਮੈਂ ਦੁੱਧ ਪਾ ਲਿਆ। ਮਿੱਠੇ ਨੂੰ ਹੱਥ ਪਾ ਲਿਆ, ਮਿੱਠੀ ਭਰੀ ਜੇ ਮੈਂ ਮੈਂ ਮਗਰੋਂ ਪਾਇਆ ਕਰ।
ਹਾਂ। ਹੂੰ।
ਦੇਖਾ ਵੀ
ਠੀਕ ਹੈ, ਹਾਂ, ਸੋਹਣੀ ਆ ਠੰਡੀ ਨਾਲੇ।
ਤੇਰਾ ਕਰਸੀ ਤੇ।
ਇੱਕ ਮਿੰਟ ਲੱਗਦਾ ਕੁਰਸੀ ਤੇ।
ਕੱਪੜਾ ਲਾ ਕੇ ਰੱਖੀ।
ਲੀੜਾ ਰੱਖਦੇ ਆ ਹੋਰ ਨਾ।
ਚੰਨੇ ਦਾ।
ਚੰਨੇ ਦਾ ਭਤੀਜਾ। ਇਹ ਕਿੱਥੇ ਅੱਜ?
ਕੱਲ ਵੀ ਬਣਾਉਣੇ ਆਪਣੇ।
ਉੱਥੇ ਹੋਊ ਪ੍ਰਧਾਨ ਕੋਲ, ਇੱਥੇ ਮੈਂ ਨਾ ਤੰਨੇ।
ਧੰਨੇ ਨਾਲ ਹੋਊ ਫਿਰ। ਆਇਆ ਤਾਂ ਨਹੀਂ ਤੈਨੂੰ ਉਧਰੋਂ।
ਹਾਂ, ਉਧਰੋਂ ਆਇਆ।
ਕੀ ਪਤਾ ਨਹੀਂ ਮੇਰਾ ਛੱਲੀਆਂ ਨਾਲ ਚੁਕਾਉਣ ਆ ਗਿਆ ਥੋੜੀ ਫਿਰੋਂ।
ਕੋਈ ਪਤਾ ਨਹੀਂ।
ਹੁਣ ਜਗ੍ਹਾ ਬੰਦ ਬਈ।
ਜਾਗ ਪਿਆ ਲੈ। ਸੱਚੀ ਗੱਲ ਆ ਬਈ, ਸੱਚੀ ਗੱਲ।
ਇਹ ਹੁਣ ਬਾਹਰ ਚੱਲ ਪਿਆ।
ਹਾਂ, ਹੁਣ ਏਸੀ ਬਾਹਰਲਾ ਚੱਲ ਪਿਆ, ਠੀਕ ਗੱਲ ਹੈ।
ਵਿੱਚ ਦੀ ਆ ਆਈ ਜਾਂਦੀ ਪਾਉਣਾ ਜਾਂ ਸਾਰੇ ਦਲਾਂ ਦਾ।
ਇਹ ਇੱਥੋਂ ਚੈੱਕ ਕਰਨ ਵਾਸਤੇ
ਹਾਂ, ਇਹ ਚੈੱਕ ਕਰਨ ਵਾਸਤੇ ਠੀਕ ਆ।
ਹੁਣ ਇਹਦਾ
ਜਗਦਾ ਨਾ ਸੰਗ ਤੇ ਦੇਖ ਲਿਆ ਨਾ
ਇਹ ਦੇਖਾ ਤੇ
ਆ, ਤੁਹਾਨੂੰ ਏਸੀ ਸੈੱਟ ਕਰਦੇ ਦਿਖਾਦਾ, ਉਹ ਦੇਖ ਲਓ ਲੈ।
ਇਹ ਕਰਦਾ ਚੈੱਕ।
ਸਾਰਾ ਸਾਫ ਸਫਾਈ ਏਸੀ ਦਾ ਕਰਕੇ ਪੂਰਾ ਸੈੱਟ ਕਰਕੇ ਲਾਤਾ।
ਇਹ ਬਾਹਰ ਦੇ ਸਫਾਈ
ਹੁਣ ਵਧੀਆ ਸਾਫ ਆਪਣਾ ਗਰਮੀ ਗਰਮੀ ਦੇਊ ਲਹਿਰ।
ਇਹ ਲੋਹਾ ਕਤਰ ਚ ਛੱਡ ਕੇ ਆਇਆ
ਫਾਂਸੀ ਫਾਂਸੀ
ਹਾਂ, ਨਿਰਮਲ
ਕੰਪਨੀ ਚੋਂ ਇਹ।
ਦੇ ਜ਼ਰੂਰੀ ਆ, ਸਾਫ ਹੁੰਦੇ ਆ ਭਾਈ।
ਸਿੰਘ ਆ ਬਾਈ, ਸਾਨੂੰ ਜੀਵਾ ਸਿੰਘ ਪੱਤੀ ਰਾਜਾ ਕੋਠੇ। ਬਾਹਰ ਲੋਹਾ ਕਤਰ ਚ ਰਿਹਾ ਇਹ 30-35 ਸਾਲ ਕਹਿੰਦਾ ਲਾਇਆ ਮੈਂ ਇਸੇ ਕੰਮ ਤੇ ਕੰਪਨੀ 'ਚ।
ਫੋਰਮੈਨ ਬਹੁਤ ਤਕੜਾ ਸੀ।
30-35 ਸਾਲ ਕਹਿ ਲੈਣੇ ਆ, ਜ਼ਿੰਦਗੀ ਸਮਝ ਲਾ ਵੀ ਅੱਧਿਓਂ ਜ਼ਿਆਦਾ ਬੀਤ ਜਾਂਦੀ ਆ ਬੰਦੇ ਦੀ।
ਪੰਜ ਦਸ ਲੱਖ
ਵਾਹਿਗੁਰੂ ਦੀ ਕਿਰਪਾ ਸੱਚੇ ਪਾਤਸ਼ਾਹ ਦੀ। ਬਿਜਲੀ ਦਾ ਕੰਮ ਵੀ ਬਹੁਤ ਔਖਾ ਹੁੰਦਾ ਬਾਈ, ਬਹੁਤ ਸੰਭਲ ਕੇ ਬੜੇ ਧੀਰਜ ਭਾਅ ਨਾਲ ਚੱਲਣਾ ਪੈਂਦਾ।
ਧੰਨਵਾਦ ਇਹਨਾਂ ਦੇ।
ਤੇਜ਼ੀ ਵਾਲਾ ਬੰਦਾ ਨਹੀਂ ਇੱਥੇ ਕੰਮ ਦਾ।
ਬੋਲਣ ਨਹੀਂ ਦੇਣਾ ਇਹਨਾਂ ਨਾਲੇ।
ਜਿਹੜਾ ਬੰਦਾ ਤੇਜ਼ੀ ਕਰੇ ਨਾ ਵੀ ਛੇਤੀ ਕਰ ਦਿਆਂ ਮੈਂ, ਉਹ ਨਹੀਂ ਇੱਥੇ ਕਾਮਯਾਬ।
ਪਹਿਲਾਂ ਇੱਥੋਂ ਕਿਹੜਾ ਲੱਗ ਗਿਆ ਜਮਾਨ ਨੂੰ ਦੇਣਾ।
ਧੀਰਜ ਭਾਅ ਵਾਲਾ ਬੰਦਾ ਕਾਮਯਾਬ ਆ, ਜਿਹੜਾ ਆਪਦਾ ਸਹਿਜ ਹੈ ਨਾ ਹੌਲੀ ਹੌਲੀ।
ਹਾਂ, ਰੱਖ ਦੇ। ਉਹ ਦੂਜਾ ਕਹਿੰਦਾ ਕਿ ਪਿਆ ਦੇ।
ਇੱਕ ਵੱਜਾ ਹਲੇ, ਇੱਕ ਰਹਿੰਦਾ ਹਲੇ ਕਿ ਹੋਰ। ਹੁਣ ਬਸ ਇਹ ਤੋਂ ਬਾਅਦ ਉਹ ਕਰ ਦੇਣਾ ਸੈੱਟ, ਇਹ ਦੋਨੇ ਜਾ ਕੇ ਫਿੱਟ ਕਰ ਦੇਣੇ ਉਧਰ। ਕੀ?
ਕਿਵੇਂ ਭਾਈ ਚੱਲਣੀ ਲੱਸੀ ਲੈਣਾ ਉਹ ਚਾਚੇ ਆਹ ਤੇ ਗਿਆਨੀ ਹੈ ਉਹ ਕੋਲਾਂ ਦਾ
ਹਾਂ, ਠੀਕ ਆ। ਕੀ ਲੈਣਾ? ਲੱਸੀ। ਤੇਰਾ ਚਾਚਾ ਕਿੱਥੇ ਆ, ਉਹ ਤੋਂ ਪੁੱਛ। ਅੱਛਾ।
ਇੱਧਰ ਆ ਚਾਚਾ ਤੇਰਾ ਬੈਠਾ।
ਉਹ ਨੌਰਾ
ਉਹਨੂੰ ਕਿੰਨੇ ਦਾ ਪਵਾਇਆ।
ਆਉਂਦਾ ਇਹ ਮੈਂ ਕਿਹਾ ਖਾ ਲਾ ਬਹਿ ਜਾ।
ਉਹਦਾ ਮਿੱਠੀ ਪਾ ਲਿਓ ਮਾੜੀ ਮਾੜੀ ਮਿੱਠੀ ਪਈ ਆ ਬਾਅਦ।
ਹਾਂ,
ਖਾਓ ਤੁਸੀਂ।
ਉਹ ਖਾ ਲਾ ਤੂੰ, ਤੇਰੇ ਨਾਲ
ਖਾਲਾ ਬੁਰਕੀ ਤੂੰ ਵੀ।
ਇਹਨੇ ਮਿੱਠੀ ਪੀਣੀ ਹੈ, ਮਿੱਠੀ।
ਬੋਤਲਾਂ ਰਾ
ਅੱਜ ਕਿੱਥੇ ਕੰਮ ਚੱਲਦਾ?
ਤੇ ਲਿਆ ਕੇ ਦੇਣਾ
ਲਿਆ ਦੇ, ਲਿਆ ਦੇ।
ਕੱਚੇ ਨਹੀਂ ਆਏ
ਆਓ ਸੇਵੀਆਂ ਸੰਗ ਤੇ। ਵਾਹ ਬਈ ਵਾਹ। ਮੇਰਾ ਸੇਵੀਆਂ ਕਿਉਂ ਪ੍ਰੀਤਮ ਸਿੰਘਾ ਖਾਣੀਆਂ?
ਲਿਓ।
ਚੌਕੇ ਹੈ ਨਹੀਂ।
ਉੱਥੇ ਹੋਣਗੇ।
ਮੱਸਿਆ ਵੀ ਮਤਲਬ 25 ਤਰੀਕ ਦੀ ਆ। ਸੰਗਰਾਂਦ ਸੀ 15 ਦੀ ਤੇ ਮੱਸਿਆ 25 ਦੀ।
ਇੱਥੇ ਰਹਿੰਦਾ ਯਾਰ ਮੇਰੇ
ਤੇ ਗਾਂਹ ਆਪਣਾ ਬਸ ਆ ਗਿਆ, ਸਮਝ ਲਓ ਨਗਰ ਕੀਰਤਨ ਵੀ।
ਆ ਜਾ, ਆ ਜਾ, ਹੈਗੇ ਆ।
ਫੜਾ ਇੱਕ ਇੱਕ ਬਸ ਧਰ ਦੇ ਵਿੱਚ।
ਓਏ ਉਹਦੀਆਂ ਬੋਤਲਾਂ ਜਿਹੀਆਂ ਰੁੜਦੀਆਂ ਫਿਰਦੀਆਂ।
ਲਿਆ।
ਆ ਜਾ।
19 ਤੇ 20 ਮਿੰਟ ਵਾਲੀਆਂ ਵੀ।
ਬਚ ਕੇ, ਬਚ ਕੇ। ਡਬਲ ਭਾਬੀ ਉਹਨੂੰ ਕਰਦਾ। ਸੱਜੇ ਵਾਲੇ।
ਓਏ ਚਮਚਾ ਆ ਗਿਆ ਹੈ।
ਹੈਗਾ ਸਭ ਕੁਝ।
ਨਹੀਂ, ਚਮਚੇ ਤਾਂ ਆ ਗਏ, ਇੱਕ ਬਾਟੀ ਹੋਰ ਲਈ।